ਕੌਣ ਜਿੱਤਦਾ, ਕੌਣ ਹਾਰਦਾ? ਧਰਮਿੰਦਰ, ਧਰਮਿੰਦਰ ਦੇ ਨਾਲ ਓਏ ਹੋਏ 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 ਹੋਏ, ਬੱਲੇ ਬੱਲੇ ਬੱਲੇ, ਤਾੜੀਆਂ ਲਾ ਦਿਓ। ਵਾਹ ਬਈ ਵਾਹ। ਮਹੇੜੂ ਦੀ ਧਰਤੀ ਨੇੜੇ ਨਕੋਦਰ, ਤੀਹ ਤਰੀਕ ਸਮਾਜ ਜੰਮੂ ਦੇ ਦੰਗਲ ਦੀ ਤਰੀਕ ਹੋਏਗੀ, ਇਹ ਵੀ ਨੋਟ ਕਰਦੇ ਜਾਈਏ। ਵਾਹ ਬਈ ਵਾਹ।
ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਦੋਸਤੋ, ਬੱਲੇ ਬੱਲੇ ਵਲੋਗ ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੱਲ ਪਿੰਡ ਚੋਮੋ ਵਿੱਚ ਇੱਕ ਵਿਸ਼ਾਲ ਦੰਗਲ ਹੋਇਆ, ਜਿਹੜਾ ਕਿ ਜਲੰਧਰ ਦੇ ਨਜ਼ਦੀਕ ਹੈ। ਇੱਥੇ ਝੰਡੀ ਦੀ ਕੁਸ਼ਤੀ ਸੀ Pritpal phagwada ਔਰ dharminder kohali ਦੇ ਵਿਚਕਾਰ। ਬਹੁਤ ਸ਼ਾਨਦਾਰ ਮੱਲ ਨੇ ਦੋਨੋਂ, ਇਹ ਆਪਣੇ ਨਾਮ ਤੋਂ ਵਾਕਿਫ ਹੋ ਤੁਸੀਂ ਸਾਰੇ ਇਹਨਾਂ ਦੇ ਨਾਮ ਤੋਂ, ਔਰ ਬਹੁਤ ਹੀ ਤਕੜੇ ਮੱਲ ਨੇ ਔਰ ਚੋਟੀ ਦੀਆਂ ਕੁਸ਼ਤੀਆਂ ਲੜਦੇ ਨੇ, ਝੰਡੀ ਦੀਆਂ ਕੁਸ਼ਤੀਆਂ ਲੜਦੇ ਨੇ ਔਰ ਪੁਰਾਣੇ ਮੱਲ ਨੇ। dharminder kohali ਜੀ ਨੂੰ ਵੀ ਬਹੁਤ ਹੀ ਤਕੜਾ ਐਕਸਪੀਰੀਅੰਸ ਹੈ ਔਰ Pritpal phagwada ਪੰਜਾਬ ਦੀ ਸ਼ਾਨ ਹੈ। ਔਰ ਦੋਸਤੋ, Pritpal phagwada ਪੰਜਾਬ ਦੀ ਸ਼ਾਨ ਹੈ, ਬਹੁਤ ਹੀ ਤਕੜਾ ਔਰ ਝੋਟਾ ਮੱਲ ਹੈ। ਸੋ ਦੋਸਤੋ, ਇਹ ਕੁਸ਼ਤੀ ਸੀ ਬਰਾਬਰ ਬੈਲੈਂਸਡ ਕੁਸ਼ਤੀ ਔਰ ਵਧੀਆ ਕੁਸ਼ਤੀ, ਬਹੁਤ ਹੀ ਸ਼ਾਨਦਾਰ। ਜਦੋਂ ਕੁਸ਼ਤੀ ਆਰੰਭ ਹੁੰਦੀ ਹੈ, ਕੁਸ਼ਤੀ ਦੇ ਆਰੰਭ ਦੇ ਵਿੱਚ ਹੀ ਪਹਿਲੇ ਇੱਕ ਮਿੰਟ ਦੇ ਵਿੱਚ ਹੀ ਜਿਹੜਾ Pritpal phagwada ਨੇ ਬਹੁਤ ਹੀ ਸ਼ਾਨਦਾਰ ਦਾਅ ਮਾਰਿਆ ਔਰ ਇੰਨੇ ਤਕੜੇ ਮੱਲ ਨੂੰ ਇੰਝ ਹੀ ਚੁੱਕ ਲਿਆ, ਹਵਾ ਵਿੱਚ ਤੋਲਤਾ। ਇਹ ਜਿਵੇਂ ਕਿ ਤੁਸੀਂ ਸੁਣਿਆ ਹੋਗਾ ਕ੍ਰਿਕਟ ਦੇ ਵਿੱਚ ਧੋਨੀ ਇੱਕ ਸ਼ਾਟ ਖੇਡਦਾ ਹੁੰਦਾ ਸੀ, ਜਿਹਦਾ ਨਾਮ ਉਹਨਾਂ ਲੋਕਾਂ ਨੇ ਰੱਖਤਾ ਕਿ ਹੈਲੀਕਾਪਟਰ ਸ਼ਾਟ। ਉਹ ਐਦਾਂ ਐ ਘੁਮਾ ਕੇ ਮਾਰਦਾ ਹੁੰਦਾ ਸੀਗਾ। ਸੋ ਉਹ ਫੇਮਸ ਹੋ ਗਿਆ, ਉਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਫੇਮਸ ਹੋ ਗਿਆ। ਉਹਦਾ ਨਾਮ ਹੀ ਪੱਕਾ ਹੀ ਕ੍ਰਿਕਟ ਡਾਇਰੀ ਦੇ ਵਿੱਚ ਹੈਲੀਕਾਪਟਰ ਸ਼ਾਟ ਰੱਖਤਾ। ਔਰ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਕੱਲ੍ਹ Pritpal phagwada ਨੇ ਹਵਾ ਦੇ ਵਿੱਚ dharminder kohali ਨੂੰ ਉਡਾ ਲਿਆ ਔਰ ਮੋਢਿਆਂ ਦੇ ਉੱਤੋਂ ਦੀ ਆ, ਜਿਵੇਂ ਪੰਜਾਬੀ 'ਚ ਕਹਿੰਦੇ ਨੇ ਕਿ ਬਾਲਾ ਕੱਢਤਾ, ਭਾਈ ਹੈਰਾਨੀ ਦੀ ਗੱਲ ਹੈ। ਬਹੁਤ ਹੀ ਉਹ ਦੇਖਣ ਵਾਲਾ ਸੀਨ ਸੀ। ਉਹ ਬਾਰ-ਬਾਰ ਰਿਵਿਊ ਕਰਨ ਨੂੰ, ਬਾਰ-ਬਾਰ ਦੇਖਣ ਨੂੰ, ਬਾਰ-ਬਾਰ ਰਿਵਰਸ ਕਰਕੇ ਦੇਖਣ ਨੂੰ ਜੀਅ ਕਰਦਾ ਉਨੀ ਕੁ ਵੀਡੀਓ। ਸੋ ਦੋਸਤੋ, ਇੱਕ ਕਿੰਨੀ ਜਾਨ ਔਰ ਕਿੰਨਾ ਝੋਟਾ ਮੱਲ ਹੈ Pritpal phagwada. ਮੈਨੂੰ ਤਾਂ ਕੱਲ੍ਹ ਪਤਾ ਲੱਗਿਆ ਯਾਰ ਵੀ ਐਡੇ ਤਕੜੇ ਮੱਲ ਨੂੰ ਐ ਤੋਲ ਹੀ ਦਿੱਤਾ ਹਵਾ ਦੇ ਵਿੱਚ। ਔਰ ਜਿਵੇਂ ਤਿਵੇਂ dharminder kohali ਇਸ ਦਾਅ ਦਾ ਬਚਾਅ ਕਰਕੇ ਚਿੱਤ ਹੋਣ ਤੋਂ ਬਚ ਗਏ। ਚਿੱਤ ਤਾਂ ਛੱਡੋ ਯਾਰ, ਭਲਵਾਨਾਂ ਦਾ ਕੰਮ ਹੀ ਹੈ ਜਿੱਤਾਂ ਹਾਰਾਂ ਇਹਨਾਂ ਦਾ, ਪਰ ਹੱਡੀਆਂ ਤੜਾਉਣ ਤੋਂ ਬਚ ਗਏ। ਗਰਦਨ, ਮੋਢਾ, ਗੋਡਾ, ਲੱਤ, ਬਾਂਹ ਕੁਛ ਵੀ ਟੁੱਟ ਸਕਦਾ ਸੀ, ਇੰਨੀ ਜ਼ੋਰ ਦੀ ਉਹਨਾਂ ਨੇ ਚੁੱਕ ਕੇ ਉੱਤੋਂ ਦੀ ਪਟਕਿਆ। ਪਰ dharminder kohali ਵੀ ਬਹੁਤ ਹੀ ਮਜ਼ਬੂਤ ਪੱਕੀ ਹੱਡੀ ਦਾ ਮੱਲ ਹੈ। ਸੋ ਕੁਛ ਦੇਰ ਬਾਅਦ ਹੀ, ਤੀਜੇ ਚੌਥੇ ਮਿੰਟ ਬਾਅਦ ਹੀ dharminder kohali ਨੇ ਵੀ ਕਾਊਂਟਰ ਅਟੈਕ ਕੀਤਾ ਬੈਕ ਉਹਦੇ 'ਤੇ। ਉਹ ਲੱਤ ਉਹਨਾਂ ਦੀ ਆ ਗਈ Pritpal phagwada ਦੀ dharminder kohali ਦੇ ਹੱਥ ਦੇ ਵਿੱਚ। ਤਾਂ ਚੰਗਾ ਐਦਾਂ ਜਿਵੇਂ ਕਿਸੇ ਝੋਟੇ ਨੂੰ ਫੜ ਕੇ ਖਿੱਚੀਦਾ ਨਾ, ਤਾਂ ਉਹਨਾਂ ਨੇ ਵੀ ਦਿਖਾਇਆ ਕਿ ਹਾਂ, ਮੈਂ ਵੀ ਜੇ ਮੈਦਾਨ ਦੇ ਵਿੱਚ ਹਾਂ ਤਾਂ ਘੱਟ ਨਹੀਂ, ਜੇ ਇੰਨੇ ਸਮੇਂ ਤੋਂ ਕੁਸ਼ਤੀਆਂ ਲੜ ਰਿਹਾ ਹਾਂ ਤਾਂ ਕਿਸੇ ਵਜ੍ਹਾ ਨਾਲ ਯਾਰ, ਐਵੇਂ ਨਹੀਂ ਲੋਕ dharminder kohali dharminder kohali ਕਹਿੰਦੇ।
ਕਿਸੇ ਵਜ੍ਹਾ ਨਾਲ ਹੀ ਕਹਿੰਦੇ ਨੇ, ਬੜੀਆਂ ਮੱਲਾਂ ਮਾਰੀਆਂ ਨੇ ਇਸ ਨੌਜਵਾਨ ਨੇ, ਇਸ ਤਕੜੇ ਮੱਲ ਨੇ, ਔਰ ਬਹੁਤ ਹੀ ਕੁਸ਼ਤੀਆਂ, ਬਹੁਤ ਹੀ ਦੰਗਲਾਂ ਦੇ ਵਿੱਚ ਲੋਕਾਂ ਦਾ ਮਨੋਰੰਜਨ ਵੀ ਕਰਿਆ ਔਰ ਬਹੁਤ ਹੀ ਕੁਸ਼ਤੀਆਂ ਮਾਰੀਆਂ ਨੇ। ਸੋ Pritpal phagwada ਤੇ ਧਰਮਿੰਦਰ ਦੀ ਇਹ ਕੁਸ਼ਤੀ ਮੈਨੂੰ ਵਧੀਆ ਲੱਗੀ। ਕਈ ਦਿਨ ਹੋ ਗਏ ਕਿ ਮੈਂ ਇਹ ਵੱਡੀਆਂ ਕੁਸ਼ਤੀਆਂ ਦਾ ਰਿਵਿਊ ਨਹੀਂ ਸੀ ਕਰ ਰਿਹਾ, ਮੈਨੂੰ ਮਜ਼ਾ ਨਹੀਂ ਸੀ ਆ ਰਿਹਾ। ਜਿਹੜੀ ਕੁਸ਼ਤੀ ਦਾ ਮੈਨੂੰ ਮਜ਼ਾ ਨਾ ਆਵੇ ਤਾਂ ਮੇਰੇ ਸਰੋਤਿਆਂ ਨੂੰ, ਮੇਰੇ ਭਰਾਵਾਂ ਨੂੰ, ਮੇਰੇ ਫਾਲੋਅਰਸ ਨੂੰ, ਜਿਹੜੇ ਮੈਨੂੰ ਆਪਣੇ ਚੈਨਲ 'ਤੇ ਆਉਂਦੇ ਨੇ, ਉਹਨਾਂ ਨੂੰ ਵੀ ਫਿਰ ਮਜ਼ਾ ਨਾ ਆਵੇ ਤਾਂ ਕੋਈ ਫਾਇਦਾ ਨਹੀਂ, ਐਵੇਂ ਆਪਣਾ ਟਾਈਮ ਖਰਾਬ ਕਰਨ ਵਾਲੀ ਗੱਲ ਹੈ, ਆਪਣਾ ਵੀ ਔਰ ਉਹਨਾਂ ਦਾ ਦਰਸ਼ਕਾਂ ਦਾ ਵੀ। ਸੋ ਦੋਸਤੋ, ਅੱਜ ਕੱਲ੍ਹ ਜਿਹੜੀ ਯੰਗਸਟਰ ਚੱਲ ਰਹੇ ਨੇ, ਜਿਵੇਂ ਸ਼ੇਰਾ ਬਾਬਾ ਫਲਾਈ, ਤਾਲਬ ਫਲਾਈ, ਸਦਾਮ ਔਰ ਛੋਟਾ ਸਦਾਮ ਅਤੇ ਆਹ ਜੌਂਟੀ ਗੁੱਜਰ, ਕਲਵਾ ਗੁੱਜਰ, ਇਹਨਾਂ ਦਾ ਪੰਜਾਬ ਦੇ ਦੰਗਲਾਂ ਦੇ ਵਿੱਚ, ਹਿਮਾਚਲ ਦੇ ਦੰਗਲਾਂ ਦੇ ਵਿੱਚ, ਹਰਿਆਣਾ, ਦਿੱਲੀ, ਆਲ ਇੰਡੀਆ ਬਹੁਤ ਹੀ ਵਧੀਆ ਬੋਲਬਾਲਾ ਔਰ ਵਧੀਆ ਕੁਸ਼ਤੀਆਂ ਲੜ ਰਹੇ ਨੇ। ਸੋ ਦੋਸਤੋ, ਇਸ ਕਰਕੇ ਦਰਸ਼ਕਾਂ ਦਾ ਯੰਗਸਟਰ ਕੀ ਭਾਲਦਾ? ਉਹ ਇੱਕ ਨਵੀਂ ਟੈਕਨੀਕ, ਨਵੀਂ ਤੇਜ਼ੀ, ਚੁਸਤੀ ਫੁਰਤੀ ਭਾਲਦਾ ਔਰ ਉਹ ਇਹ ਨਹੀਂ ਦੇਖਦਾ ਕਿ ਬਹੁਤ ਤਕੜਾ ਚੋਟੀ ਦਾ ਨਾਮੀ ਮੱਲ ਘੁਲ ਰਿਹਾ ਜਾਂ ਉਹਦੇ ਵਿੱਚ ਕੀ ਖਾਸੀਅਤ ਹੋਊਗੀ। ਉਹਨੂੰ ਅੱਜ ਕੱਲ੍ਹ ਦੇ ਦਰਸ਼ਕ ਨੂੰ ਜਿਵੇਂ ਪੰਜਾਹ ਓਵਰ ਤੋਂ ਕੱਟ ਕੇ ਟੀ ਟਵੰਟੀ ਲਿਆਂਦਾ ਇਹਨਾਂ ਨੇ, ਔਰ ਟੀ ਟਵੰਟੀ ਦਾ ਮਜ਼ਾ ਹੀ ਹੈ ਇੱਕ ਡੇਢ ਘੰਟੇ ਵਿੱਚ ਸਾਰਾ ਮੈਚ ਸਮਾਪਤ, ਪੰਜਾਹ ਓਵਰ ਦਾ ਤਿੰਨ ਚਾਰ ਘੰਟੇ, ਇੰਨਾ ਕੋਈ ਵਿਹਲਾ ਨਹੀਂ। ਸੋ ਇਹ ਸੁਸਤੀਆਂ, ਲੇਜੀ ਔਰ ਬਹੁਤ ਹੀ ਢਿੱਲੀਆਂ ਕੁਸ਼ਤੀਆਂ ਦੇਖਣ ਵਾਸਤੇ ਵੀ ਦਰਸ਼ਕਾਂ ਕੋਲ ਇੰਨਾ ਟਾਈਮ ਨਹੀਂ ਹੈਗਾ। ਜਿਵੇਂ ਕਿ ਹੁਣ ਵੀਡੀਓਜ਼ ਬਣਦੀਆਂ ਸੀ, ਲੌਂਗ ਵੀਡੀਓ, ਗਾਣਾ ਪੰਜ ਸੱਤ ਮਿੰਟ ਦਾ ਬਣਦਾ ਸੀ, ਪੰਜ ਪੰਜ ਛੇ ਛੇ ਅੰਤਰਿਆਂ ਦਾ, ਅੱਠ ਅੱਠ ਅੰਤਰਿਆਂ ਦਾ, ਕੱਟ ਕੇ ਪੰਜ 'ਤੇ ਆਇਆ, ਪੰਜ ਤੋਂ ਚਾਰ 'ਤੇ ਆਇਆ, ਤਿੰਨ 'ਤੇ, ਦੋ ਢਾਈ 'ਤੇ ਰਹਿ ਗਿਆ, ਹੁਣ ਡੇਢ 'ਤੇ ਰਹਿ ਗਿਆ। ਔਰ ਇੱਥੋਂ ਤੱਕ ਕਿ ਹੁਣ ਰੀਲਾਂ ਆ ਗਈਆਂ, ਇੱਕ ਅੰਤਰਾ ਬਣਾਓ, ਪਾਓ ਅਤੇ ਚਲੋ ਜੀ ਕੰਮ ਚੱਲ ਗਿਆ ਤਾਂ ਠੀਕ ਹੈ, ਉਹਦੇ ਦੋ ਅੰਤਰੇ ਹੋਰ ਬਣਾ ਕੇ ਗਾਣਾ ਬਣਾ ਦਿਓ। ਉਹੀ ਹਿਸਾਬ ਹੁਣ ਯਾਰ ਕੁਸ਼ਤੀਆਂ 'ਚ ਵੀ ਆ ਗਿਆ ਦੋਸਤੋ, ਕਿ ਆਪਣਾ ਹਰ ਇੱਕ ਬੰਦਾ ਰੁਝੇਵੇਂ ਦੇ ਵਿੱਚ ਬਹੁਤ ਜ਼ਿਆਦਾ ਬਿਜੀ ਹੈ, ਉਹਨੂੰ ਜ਼ਿਆਦਾ ਸੁਸਤ ਚੀਜ਼ ਪਸੰਦ ਨਹੀਂ ਹੈਗੀ। ਹਾਂ, ਐਕਟੀਵਿਟੀ ਦੇ ਨਾਲ, ਤੇਜ਼ੀ ਦੇ ਨਾਲ ਜਿਹੜੀ ਕੁਸ਼ਤੀ ਹੁੰਦੀ ਹੈ ਉਹਨੂੰ ਦੇਖਦਾ ਰਹਿੰਦਾ ਵਧੀਆ। ਅਤੇ ਇਹ ਕੁਸ਼ਤੀ ਵੀਹ ਪੰਜ ਪੱਚੀ ਮਿੰਟ ਦੀ ਸੀ, ਵੀਹ ਮਿੰਟ ਟਾਈਮ ਸੀਗਾ ਔਰ ਐਕਸਟਰਾ ਪੰਜ ਮਿੰਟ ਜਿਹੜਾ ਸੀਗਾ ਇਸ ਕਰਕੇ ਦਿੱਤਾ ਸੀਗਾ ਕਿ ਜੇ ਕੁਸ਼ਤੀ ਰਹਿੰਦੇ ਸਮੇਂ ਵੀਹ ਮਿੰਟ ਦੇ ਵਿੱਚ ਇਹਦਾ ਕੋਈ ਰਿਜ਼ਲਟ, ਕੋਈ ਸਿੱਟਾ ਨਾ ਨਿਕਲਿਆ ਤਾਂ ਪੰਜ ਮਿੰਟ ਜਿਹੜੇ ਫਿਰ ਹੋਰ ਦਿੱਤੇ ਜਾਣਗੇ, ਫਿਰ ਪੁਆਇੰਟ ਦੇ ਆਧਾਰ 'ਤੇ ਕੁਸ਼ਤੀ ਹੋਊਗੀ। ਸੋ ਦੋਸਤੋ, ਉਹੀ ਕੱਲ੍ਹ ਹੋਈ, ਬਹੁਤ ਹੀ ਵਧੀਆ ਕੁਸ਼ਤੀਆਂ। ਇਹ ਕੁਸ਼ਤੀ ਦੇ ਵਿੱਚ ਬਹੁਤ ਹੀ ਮਜ਼ਾ ਆਇਆ ਮੈਨੂੰ, ਖਾਸ ਕਰਕੇ ਤੁਹਾਨੂੰ ਵੀ ਦੇਖੋ ਕਾਫੀ ਮਜ਼ਾ ਆਊਗਾ। ਤਕੜੇ ਮੱਲ ਜਦੋਂ ਤਕੜੀ ਕੁਸ਼ਤੀ ਲੜਦੇ ਨੇ ਔਰ ਵਧੀਆ ਦਾਅ ਮਾਰਦੇ ਨੇ ਤਾਂ ਬੱਲੇ ਬੱਲੇ ਤਾਂ ਫਿਰ ਹੋਣੀ ਹੁੰਦੀ ਹੈ ਮੈਦਾਨ ਦੇ ਵਿੱਚ। ਔਰ ਇਹ ਚੋਮੋ ਦੇ ਮੈਦਾਨ ਦੇ ਵਿੱਚ ਕੁਸ਼ਤੀ ਦੰਗਲ ਦੇ ਵਿੱਚ ਜਲੰਧਰ ਦੇ ਨਜ਼ਦੀਕ ਹੈ, ਬਹੁਤ ਭਾਰੀ ਦਰਸ਼ਕਾਂ ਦਾ ਇਕੱਠ ਸੀ ਔਰ ਕਮੇਟੀ ਨੇ ਬਹੁਤ ਵਧੀਆ ਬੰਦੋਬਸਤ ਕਰਿਆ ਸੀ। ਸੋ ਦੋਸਤੋ, Pritpal phagwada ਔਰ dharminder kohali ਦੀ ਟੱਕਰ ਬਹੁਤ ਹੀ ਵਧੀਆ ਲੱਗਦੀ ਹੈ ਮੈਨੂੰ, ਪਹਿਲੇ ਮੈਚਾਂ 'ਚ ਵੀ ਦੇਖਦਾ ਰਹਿੰਦਾ ਮੈਂ, ਅਤੇ ਇਹ ਵਧੀਆ ਕੁਸ਼ਤੀ ਲੜਦਾ। dharminder kohali ਮੇਰਾ ਪਸੰਦੀਦਾ ਪਹਿਲਵਾਨ ਹੈ, Pritpal phagwada ਜੀ ਬਹੁਤ ਹੀ ਵਧੀਆ ਮੁੰਡਾ ਹੈ ਅਤੇ ਇਹਨਾਂ ਨੇ ਸਹੀ ਕੁਸ਼ਤੀ ਲੜੀ, ਸਹੀ ਦਾਅ ਪੇਚ ਮਾਰੇ ਔਰ ਪਹਿਲੇ ਰਹਿੰਦੇ ਵੀਹ ਮਿੰਟਾਂ ਦੇ ਵਿੱਚ ਕੁਸ਼ਤੀ ਦਾ ਕੋਈ ਰਿਜ਼ਲਟ ਨਹੀਂ ਨਿਕਲਿਆ। ਸੋ ਫਿਰ ਕੁਸ਼ਤੀ ਜਿਵੇਂ ਹੀ ਪੁਆਇੰਟ ਦੇ ਆਧਾਰ ਤੇ ਜਾਂਦੀ ਹੈ ਤਾਂ ਇੱਕ ਡੇਢ ਦੋ ਤੋਂ ਢਾਈ ਮਿੰਟ ਤੱਕ ਕੁਸ਼ਤੀ ਚੱਲਦੀ ਹੈ ਸਹੀ, ਔਰ ਉਸ ਤੋਂ ਬਾਅਦ Pritpal phagwada ਜਿਹੜਾ ਉਹ ਉਹ ਦਾ ਮਾਰਦੇ ਨੇ ਔਰ ਆਪਣਾ dharminder kohali ਦੇ ਪਿੱਛੇ ਆ ਜਾਂਦੇ ਨੇ ਔਰ ਉਹਨਾਂ ਦੇ ਦੋਨੇ ਗੋਡੋ ਲੱਗ ਗੋਡੇ ਲੱਗ ਜਾਂਦੇ ਨੇ। ਇਸ ਕਰਕੇ ਇਹ ਕੁਸ਼ਤੀ ਦਾ ਫਾਈਨਲ ਰਿਜ਼ਲਟ ਇਹ ਰਿਹਾ ਕਿ ਇਹ ਕੁਸ਼ਤੀ Pritpal phagwada ਨੇ ਜਿੱਤ ਲਈ। ਸੋ ਕੁਸ਼ਤੀ ਬਹੁਤ ਹਿੱਟ ਸੀ, ਸੁਪਰ ਹਿੱਟ ਕੁਸ਼ਤੀ ਸੀ। ਆਹ ਦੋ ਤਿੰਨ ਮਹੀਨਿਆਂ ਤੋਂ ਜਿੰਨੀਆਂ ਕੁਸ਼ਤੀਆਂ ਹੋਈਆਂ ਨੇ, ਵੱਡੀਆਂ ਕੁਸ਼ਤੀਆਂ, ਉਹਨਾਂ 'ਚੋਂ ਵਧੀਆ ਕੁਸ਼ਤੀ ਸੀ ਦੋਸਤੋ, ਤੇ ਤੁਹਾਨੂੰ ਵਧੀਆ ਲੱਗੂਗੀ। ਸੋ ਆਪਣਾ ਜੇ ਕੁਸ਼ਤੀ ਤੁਹਾਨੂੰ ਵਧੀਆ ਲੱਗੇ, ਕੁਸ਼ਤੀ ਦਾ ਰਿਵਿਊ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਔਰ ਬੱਲੇ ਬੱਲੇ ਵਲੌਗ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਿਹੜੇ ਵੀਰ ਭੈਣ ਭਰਾ ਮੇਰੇ ਤੋਂ ਵੱਡੇ, ਮੇਰੇ ਬਜ਼ੁਰਗ ਇਹ ਚੈਨਲ ਤੇ ਨਵੇਂ ਆਏ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਨੂੰ ਉਹ ਵੀ ਦੇਖ ਸਕਣ। ਸੋ ਦੋਸਤੋ ਇਹਦੇ ਨਾਲ ਹੀ ਵੀਡੀਓ ਲੰਬੀ ਹੋ ਰਹੀ ਹੈ, ਇੱਥੇ ਬਸ ਕਰਦੇ ਹਾਂ। ਸਤਿ ਸ੍ਰੀ ਅਕਾਲ, ਮਿਹਰਬਾਨੀ, ਧੰਨਵਾਦ ਸਭ।